ਲੋਕ ਸਭਾ ਹਲਕਾ ਖਡੂਰ ਸਾਬ ਦੇ ਸਮੂਹ ਨਿਵਾਸੀਆਂ ਨੂੰ ਸਮੂਹ ਵੋਟਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਅੱਜ ਲੋਕ ਸਭਾ ਹਲਕਾ ਖਡੂਰ ਸਾਬ ਤੋਂ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚੋਣ ਮੈਦਾਨ 'ਚ ਹੈ। ਔਰ ਮੈਂ ਅਕੀਰ ਵੀ ਕਈ ਵਾਰਾਂ ਕਿਹਾ ਹੈ ਕਿ ਜੇ ਮੇਰੇ ਪਿਛੋਕੜ ਦੇ ਵਿੱਚ ਮੇਰੀ ਪੰਜਾਬ ਲਈ ਪੰਥ ਲਈ ਇਸੇ ਵੀ ਤਰ੍ਹਾਂ ਦੀ ਕੋਈ ਕੰਟਰੀਬਿਊਸ਼ਨ ਹੈਗੀ ਹੈ। ਔਰ ਜਿਹੜੀ ਕਾਰਗੁਜ਼ਾਰੀ ਹੈ ਮੇਰੀ ਕੰਮ ਕਰਨ ਦਾ ਤਰੀਕਾ ਹੈ। ਔਰ ਆਪਣੀ بلند ਆਵਾਜ਼ ਵਿੱਚ ਮਸਲੇ ਉਠਾਉਣ ਦਾ ਜਿਹੜਾ ਇੱਕ ਮੇਰਾ ਅੰਦਾਜ਼ ਹੈ। ਜੋ ਤੁਹਾਨੂੰ ਪਸੰਦ ਆਵੇ। ਜੇ ਤੁਹਾਨੂੰ ਚੰਗਾ ਲੱਗੇ। ਜੇ ਮੈਂ ਤੁਹਾਡੇ ਪੈਮਾਨੇ ਤੇ ਪੂਰਾ ਉਤਰਾਂ। ਤੇ ਫਿਰ ਵੋਟ ਦਾ ਹੱਕਦਾਰ ਮੈਂ ਤੁਸੀਂ ਬਿਲਕੁਲ ਜੀ ਕਿ ਮੈਂ ਆਪਣਾ ਏਜੰਡਾ ਵੀ ਕਲੀਅਰ ਕੀਤਾ ਹੈ ਕਿ ਚਾਹੇ ਮੇਰੇ ਏਜੰਡੇ ਦੇ ਵਿੱਚ ਕਈ ਮੁੱਦੇ ਨੇ ਪਰ ਸਭ ਤੋਂ ਉੱਪਰ ਹੈਗਾ ਜਿਹੜਾ ਪੰਜਾਬੀਆਂ ਦਾ ਸਮੂਹ ਪੰਜਾਬੀਆਂ ਦਾ ਮਸਲਾ ਆ ਕਿ ਬੰਦੀ ਸਿੱਖਾਂ ਦੇ ਨਾਲ ਬਹੁਤ ਵੱਡੀ ਇਨਸਾਫੀ ਤੇ ਬੇਇਨਸਾਫੀ ਹੋ ਰਹੀ ਹੈ ਉਹਨਾਂ ਨੂੰ ਵਿਹਾਤ ਹੋ ਔਰ ਦੂਸਰਾ ਜਿਹੜਾ ਮੇਰਾ ਤਜਰਬਾ ਹੈ ਜ਼ਿੰਦਗੀ ਦਾ ਜਾਂ ਜਿਹੜੇ ਹਾਲਾਤਾਂ ਚੋਂ ਅਸੀਂ ਸਾਰੇ ਲੰਗੇ ਸਮੁੱਚਾ ਪੰਜਾਬ ਲੰਘਿਆ ਆ ਇੱਥੇ ਸ਼ਾਂਤੀ ਚਾਹੀਦੀ ਹੈ ਇੱਥੇ ਭਾਈਚਾਰਕ ਸਾਂਝ ਆ ਲੋਹੇ ਵਾਂਗ ਮਜ਼ਬੂਤ ਚਾਹੀਦੀ ਹੈ ਇੱਥੇ ਹਰੇਕ ਧਰਮ ਦਾ ਹਰੇਕ ਵਰਗ ਦਾ ਹਰੇਕ ਜਾਤ ਦਾ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਸੀਗਾ ਮਾਣ ਤੇ ਸਤਕਾਰ ਹੋਣਾ ਚਾਹੀਦਾ ਹੈ ਜੇ ਭਾਈਚਾਰਕ ਸਾਂਝ ਮਜ਼ਬੂਤ ਹੈ ਜੇ ਪੰਜਾਬ ਵਿੱਚ ਸ਼ਾਂਤੀ ਹੈ ਇਸ ਤਰ੍ਹਾਂ ਦੀ ਸਾਡਾ ਸੂਬਾ ਜਿਹੜਾ ਹੈ ਉਹ ਤਰੱਕੀ ਕਰ ਸਕਦਾ ਹੈ ਤੇ ਜੇ ਤਰੱਕੀ ਕਰੂ ਤੇ ਸਾਡੀਆਂ ਜ਼ਿੰਦਗੀਆਂ ਖੁਸ਼ਹਾਲ ਹੋਣਗੀਆਂ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖੁਸ਼ਹਾਲ ਹੋਣਗੀਆਂ ਦੇਖੋ ਜਿਹੜਾ ਮੈਂਬਰ ਪਾਰਲੀਮੈਂਟ ਹੈ ਇਹ ਕੇਂਦਰ ਤੋਂ ਆਉਣ ਵਾਲੀਆਂ ਸਾਰੀਆਂ ਸਕੀਮਾਂ ਦੀ ਉਹਨਾਂ ਦਾ ਜਿਹੜਾ ਹੈ ਮੈਂਬਰ ਪਾਰਲੀਮੈਂਟ ਦੇ ਅਧੀਨ ਹੁੰਦੀਆਂ ਨੇ ਉਹਨਾਂ ਦੀ ਪੁਣਛਾਨ ਕਰਨੀ ਉਹਨਾਂ ਬਾਰੇ ਜਵਾਬਦੇਹੀ ਕਰਨੀ ਅਫਸਰਾਂ ਨੂੰ ਪੁੱਛਣਾ ਜੇ ਕਿਤੇ ਬੇਇਨਸਾਫੀ ਹੁੰਦੀ ਹੈ ਉਹਦੇ ਬਾਰੇ ਕਦਮ ਚੁੱਕਣਾ ਤੇ ਯੋਗ ਲੋਕਾਂ ਨੂੰ ਜਿਹੜਾ ਹੈ ਉਹਦਾ ਫਾਇਦਾ ਦੁਣਾ ਨਰੇਗਾ ਸਕੀਮ ਨੂੰ ਵੱਡੇ ਪੱਧਰ ਤੇ ਵੱਡੇ ਪੱਧਰ ਤੇ ਜਿਹੜਾ ਆ ਉਹ ਲਾਗੂ ਕੀਤਾ ਜਾਊਗਾ ਆਨਰੇਗਾ ਦੇ ਵਿੱਚ ਖਾਸ ਕਰਕੇ ਐਸੀ ਭਾਈਚਾਰੇ ਨੂੰ ਤੇ ਗਰੀਬ ਜਿਹੜੇ ਲੋਕ ਨਹੀਂ ਚਾਹ ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣਾ ਉਹਨਾਂ ਵਾਸਤੇ ਜਿਹੜਾ ਨਰੇਗਾ ਜਿਹੜੀ ਸਕੀਮ ਹੈ ਉਹਦਾ ਜਿਹੜਾ ਆ ਉਹਨਾਂ ਨੂੰ ਕੰਮ ਹਯਾ ਕਰਵਾਇਆ ਜਾਊਗਾ ਔਰ ਨੀਲੇ ਕਾਟ ਜਿਹੜੇ ਕਿ ਵਧਨੇ ਚਾਹੀਦੇ ਸੀਗੇ ਹੋਰ ਬਣਨੇ ਚਾਹੀਦੇ ਸੀਗੇ ਉਹ ਪੈਟਿਆਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਕਟੌਤੀ ਕਰ ਦਿੱਤੀ ਗਈ ਉਹ ਰਾਸ਼ਰ ਕਿੱਥੇ ਜਾਂਦਾ ਆ ਕੌਣ ਖਾਂਦਾ ਆ ਕੌਣ ਸੱਜੇ ਖੱਬੇ ਘਮਾਉਂਦਾ ਆ ਇਹ ਸਰਕਾਰਾਂ ਨੂੰ ਪੁੱਛਣ ਦੀ ਲੋੜ ਆ ਜਿਹੜੇ ਨੀਲੇ ਕਾਰਡ ਹੈ ਜਿਨ੍ਹਾਂ ਦੇ ਕੱਟੇ ਗਏ ਉਹ ਬੜਾਵਾਂਗੇ ਔਰ ਨਾਲ ਹੀ ਜਿਹੜੇ ਹੋਰ ਯੋਗ ਨੇ ਉਹਨਾਂ ਲੋਕਾਂ ਦੇ ਵੀ ਬੜਾਵਾਂ ਅੱਜ ਵੀ ਜਿਹੜੇ ਗਰੀਬ ਪਰਿਵਾਰ ਨੇ ਪਰਿਵਾਰ ਵੱਡੇ ਹੋ ਗਏ ਐ ਔਰ ਮਕਾਨਾਂ ਦੀ ਹਾਲਤ ਇਹੋ ਜੀ ਹੈ ਕਰੇ ਰਹਣ ਦੇ ਲੋਕ ਲਾਇਕ ਨਹੀਂ ਉਹਨਾਂ ਲਈ ਕੋਠੇ ਜਿਹੜੀ ਹੈ ਜਿਹੜੇ ਮਕਾਨਾਂ ਦੀ ਜਿਹੜੀ ਇੱਕ ਸਕੀਮ ਹੈ ਕੇਂਦਰ ਦੀ ਉਹ ਵੀ ਲੋਕਾਂ ਤੱਕ ਪਹੁੰਚਾਵਾਂਗੇ ਜਿਹੜੀ ਕਿ ਕੇਂਦਰ ਦੀ ਸਕੀਮ ਹੈ ਪਰ ਉਹ ਜਦੋਂ ਕੋਈ ਸਹੀ ਤੇ ਚਸਪੀ ਨਹੀਂ ਲੈਂਦਾ ਤੇ ਲੋਕਾਂ ਤੱਕ ਲੋੜਵੰਦਾਂ ਤੱਕ ਨਹੀਂ ਪਹੁੰਚਦੀ ਕੋਈ ਮੈਂ ਪਹੁੰਚਾਵਾਂਗਾ ਔਰ ਨਾਲ ਹੀ ਜਿਹੜਾ ਫਲਸ਼ਰ ਹਰ ਘਰ ਦੇ ਵਿੱਚ फ्लਸ਼ ਹੋਣੀ ਚਾਹੀਦੀ ਔਰ ਸਾਫ ਸੁਥਰੀ ਹੋਣੀ ਚਾਹੀਦੀ ਹੈ ਉਹਦੇ ਵਾਸਤੇ ਵੀ ਜਿਹੜਾ ਆ ਮੈਂ ਆਪਣੀ ਜਦੁੱਜਾਇਦ ਕਰਕੇ ਹਰੇਕ ਘਰ ਦੇ ਵਿੱਚ ਕੋਈ ਵੀ ਕਰ ਰਹੀਹਾ ਨਾ ਹੋਵੇ ਜਿੱਥੇ ਇਹ ਸਾਫ ਸੁਥਰੀ ਫਲਸ਼ ਨਾ ਹੋਵੇ ਬਾਕੀ ਇਹ ਕਿ ਕਿਸਾਨੀ ਮਸਲੇ ਕਿਸਾਨੀ ਦੀਆਂ ਲੋੜਾਂ ਨੇ ਕਿਸਾਨੀ ਦੀਆਂ ਮੰਗਾਂ ਨੇ ਕੇਂਦਰ ਸਰਕਾਰ ਗੱਲਬਾਤ ਕਰਕੇ ਵਾਅਦੇ ਕਰਕੇ ਮੁੱਕਰ ਗਈ ਹੈ ਉਹਦੀ ਜਵਾਬਦੇਹੀ ਕਰਾਂਗੇ ਮਜਦੂਰਾਂ ਦੇ ਮਸਲੇ ਆ ਵਪਾਰੀਆਂ ਦੇ ਮਸਲੇ ਆ ਹਰੇਕ ਵਰਗ ਦੇ ਮਸਲੇ ਆ ਸਭ ਤੋਂ ਵੱਡੀ ਗੱਲ ਕਿ ਬੇਰੁਜ਼ਗਾਰੀ ਦਾ ਮਸਲਾ ਆ ਔਰ ਸਰਕਾਰ ਨੂੰ ਜਿਹੜਾ ਆ ਰੋਜ਼ਗਾਰ ਦੇ ਮੌਕੇ ਮੁਹੱਈਆ ਕਰਾਉਣ ਵਾਸਤੇ ਜਿਹੜਾ ਆ ਕੇਂਦਰ ਸਰਕਾਰ ਨੂੰ ਉਹ ਮਜਬੂਰ ਕਰਾਂਗੇ ਔਰ ਦੇਖੋ ਮੈਂ ਅੱਗੇ ਵੀ ਜਦੋਂ 10 ਸਾਲ ਐਮਐਲਏ ਰਿਆ ਆ ਤੇ ਮੈਂ ਆਪਣੇ ਇਲਾਕੇ 'ਚ ਵੱਡੇ ਪੱਧਰ ਤੇ ਸਕੂਲ ਖੋਲੇ ਜਿਹੜੇ ਸੀਬੀਐਸਸੀ ਸੀ ਆਦਰਸ਼ ਸਕੂਲ ਮਾਡਰਨ ਸਕੂਲ ਉੰਗ ਵੀ ਖੇਮਾ ਇੱਕ ਯੂਨੀਵਰਸਿਟੀ ਗੁਰਨਾਨ ਦੇਵ ਯੂਨੀਵਰਸਿਟੀ ਦਾ ਰੀਜਨਲ ਕਾਲਜ ਖੋਲਿਆ ਔਰ ਪਿੱਛੀ ਰੇਨ ਦੇ ਵਿੱਚ ਮੈਂ ਇੰਜੀਨੀਅਰਿੰਗ ਕਾਲਜ ਖੋਲਿਆ ਤੇ ਮੇਰਾ ਖਲਾ ਕੱਲਾ ਹੁਣ ਜਿਹੜਾ ਗੁਰਨਾਨ ਦੇਵ ਯੂਨੀਵਰਸਿਟੀ ਵਾਲਾ ਕਾਲਜ ਹੈ ਉਹੀ ਚੱਲਦਾ ਹੈ ਬਾਕੀ ਜਿਹੜਾ ਆ ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਆ ਉਹ ਬੰਦ ਕਰ ਦਿੱਤਾ ਹੈ ਔਰ ਭਾਉ ਕਿ ਇਹ ਨਹੀਂ ਕੱਲੇ ਖੇਮ ਕਰਨ ਹਲਕੇ ਜੀ ਸਮੁੱਚੇ ਲੋਕ ਸਭਾ ਹੜਕੇ ਖਡੂਰ ਸਾਹਿਬ ਦੇ ਅੰਦਰ ਜਿਹੜੀ ਐਜੂਕੇਸ਼ਨ ਹੈ ਜਾਂ ਹੈਲਥ ਹੈ ਜਾਂ ਸਿੱਖਿਆ ਹੈ ਤੇ ਸਾਡੀ ਸਿਹਤ ਪ੍ਰਣਾਲੀ ਹੈ ਉਹ ਵੱਡੇ ਪੱਧਰ ਤੇ ਜਿਹੜੀ ਐ ਇੱਥੇ ਜ਼ਰੂਰਤ ਹੈ ਕਿਉਂਕਿ ਕੋਈ ਸਮਾਂ ਸੀ ਜਦੋਂ ਸਾਡਾ ਇਲਾਕਾ 1947 ਦੀ ਵੰਡ ਤੋਂ ਪਹਿਲਾਂ ਸਭ ਤੋਂ ਖਸ਼ਹਾਲ ਸੀ ਹਾਂਜੀ ਚਾਹੇ ਰੋਟੀ ਅਸੀਂ ਅੱਜ ਵੀ ਚੰਗੀ ਖਾਂਦੇ ਆ ਪਰ ਜਿਸ ਤਰ੍ਹਾਂ ਬਾਕੀ ਇਲਾਕਿਆਂ ਨੇ ਤਰੱਕੀ ਕੀਤੀ ਹੈ ਅਸੀਂ ਇੱਕ ਬਾਰਡਰ ਤੇ ਹੋਣ ਕਰਕੇ ਸਾਡੇ ਨਾਲ ਧੱਕਾ ਕਿਉਂ ਕੀਤਾ ਜਾਂਦਾ ਹੈ ਬੇਨਸਾਫੀ ਕਿਉਂ ਕੀਤੀ ਜਾਂਦੀ ਹੈ ਕੀ ਇੱਕ ਕਿਸਾਨ ਨੂੰ 6000 ਰੁਪਏ ਦੇ ਕੇ ਤੁਸੀਂ ਸਮਝਦੇ ਜਿਕੇ ਬਹੁਤ ਵੱਡਾ ਮਾਰਕਾ ਮਾਰਦਾ ਹਾਂਜੀ ਉਹ ਮੇਰੀ ਕੋਸ਼ਿਸ਼ ਹੋਊਗੀ ਕਿ ਬਾਕੀ ਹੋਰ ਮੈਂਬਰ ਪਾਰਲੀਮੈਂਟ ਚਾਹੇ ਉਹ ਕਿਸੇ ਵੀ ਸੂਬੇ ਦੇ ਨੇ ਉਹਨਾਂ ਨਾਲ ਰਲ ਕੇ ਜਿਹੜੀ ਆ ਕਿਸਾਨੀ ਦੀ ਜਿਹੜੀ ਹੈ ਉਹ ਜਿਹੜੀ ਰਾਸ਼ੀ ਹੈ ਉਹ ਵਧਾਈ ਜਾਵੇ ਔਰ ਜਿਹੜੀ ਨਰੇਗਾ ਆ ਉਹਦਾ ਰੇਟ ਵਧਾਇਆ ਜਾਵੇ ਔਰ ਨਾਲ ਹੀ ਜਿਹੜਾ ਬੁਨਿਆਦੀ ਵਿਕਾਸ ਹੈ ਜਿਹੜੇ ਪ੍ਰੋਜੈਕਟ ਨੇ ਜਿਹੜੇ ਇਸ ਇਲਾਕੇ ਚ ਹੋ ਲਿਆ ਬੇਜਾਨ ਔਰ ਜਿਹੜਾ ਮੈਂਬਰ ਪਾਰਲੀਮੈਂਟ ਦਾ ਫੰਡ ਹੈ ਉਹਦੀ ਸਹੀ ਵਰਤੋਂ ਹੋਵੇ ਜਿਹੜਾ ਐਮਪੀ ਲੈਡਰਸ ਫੰਡ ਹੁੰਦਾ ਹੈ ਉਹਦੀ ਸਹੀ ਵਰਤੋਂ ਹੋਵੇ ਮੁੱਦੇ ਹੋਰ ਨੇ ਕਈ ਵੀ ਨੇ ਮਸਲੇ ਵੀ ਹੋਰ ਨੇ ਪਰ ਜਿਹੜਾ ਮੈਂ ਇਹਨਾਂ ਏਜੰਡਿਆਂ ਨੂੰ ਲੈ ਕੇ ਚੱਲ ਰਿਹਾ ਆਂ ਖਾਸ ਕਰਕੇ ਜਿਹੜਾ ਆ ਪੰਥ ਤੇ ਪੰਜਾਬ ਦੇ ਮਸਲੇ ਨੇ ਔਰ ਖਾਸ ਕਰਕੇ ਹੋਰ ਵਰਗਾਂ ਦੇ ਮਸਲੇ ਨੇ ਤੇ ਖਾਸ ਕਰਕੇ ਗਰੀਬ ਭਾਈਚਾਰਾ ਜਿਹੜਾ ਗਰੀਬ ਭਾਈਚਾਰਾ ਜਿਹੜਾ ਜ਼ਰੂਰਤਮੰਦ ਹੈ ਜਿਹੜਾ ਵਿਚਾਰਾ ਸਾਰਾ ਦਿਨ ਹੱਡ ਭੰਨਵੀ ਮਿਹਨਤ ਕਰਦਾ ਆ ਤੇ ਉਹਦੇ ਬੱਲੇ ਚੰਗੀ ਰੋਟੀ ਵੀ ਨਹੀਂ ਪੈਂਦੀ ਉਹਨਾਂ ਵਾਸਤੇ ਜਿਹੜਾ ਆ ਉੱਥੇ ਬਹੁਤ ਕੁਝ ਹੁੰਦਾ ਆ ਆ ਜੋ ਸੂਬੇ ਜਿਹੜੇ ਤਰੱਕੀਆਂ ਕਰ ਗਏ ਨੇ ਜਿੱਥੇ ਦੇ ਮੈਂਬਰ ਪਾਰਲੀਮੈਂਟਾਂ ਨੇ ਬਿਹਾਰ ਵਰਗਿਆਂ ਨੇ ਯੂਪੀ ਵਰਗਿਆਂ ਨੇ ਪਤ ਨਹੀਂ ਹੋਰ ਜਿਹੜੇ ਪਿਛੜੇ ਸੂਬੇ ਸੀਗੇ ਉਥੋਂ ਦੇ ਐਮਪੀਜ਼ ਨੇ ਆਪਦੇ ਜੋਰ ਤੇ ਸਿਰ ਤੇ ਆਪਣੇ ਲੋਕਾਂ ਨੂੰ ਤਸਕੀਮਾਂ ਦਵਈਆਂ ਨੇ ਅੱਜ ਜੇ ਇਹ ਯੂਪੀ ਡੇ ਕੰਮ ਕਰਨ ਵਾਲੇ ਜਾਂ ਬਿਹਾਰ ਦੇ ਕੰਮ ਕਰਨ ਵਾਲੇ ਜਿਨ੍ਹਾਂ ਨੂੰ ਅਸੀਂ ਭਈਏ ਕਹਿ ਦਿੰਦੇ ਸੀ ਜੇ ਅੱਜ ਪੰਜਾਬ ਦੇ ਵਿੱਚ ਨਹੀਂ ਆਉਂਦੇ ਕੰਮ ਲਈ ਉਹ ਇਸੇ ਕਰਕੇ ਨਹੀਂ ਆਉਂਦੇ ਕਿ ਉੱਥੇ ਜਿਹੜਾ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹਨਾਂ ਨੇ ਕੇਂਦਰ ਦੀਆਂ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਨੇ ਉਹਨਾਂ ਤੱਕ ਪਹੁੰਚਾਤੀਆਂ ਤੋ ਉਹ ਇਧਰ ਉਹ ਲੋੜ ਨਹੀਂ ਸਮਝਦੇ ਉੱਥੇ ਹੀ ਉਹਨਾਂ ਨੂੰ ਸਾਰਾ ਕੁਝ ਮਿਲ ਰਿਹਾ ਹੈ ਅਸੀਂ ਵੀ ਇੱਥੇ ਜਿਹੜਾ ਆਪਣੇ ਲੋਕਾਂ ਨੂੰ ਖਾਸ ਕਰਕੇ ਗਰੀਬ ਭਾਈਚਾਰੇ ਨੂੰ ਜਿਹੜਾ ਹੈ ਇਹ ਚੰਗੀ ਰੋਟੀ ਖਾ ਸਕਣ ਚੰਗਾ ਜੀਵਨ ਜੂ ਸਕਣ ਕਿਉਂਕਿ ਬਹੁਤ ਕੁਝ ਹੈ ਜਿਹੜਾ ਕੇਂਦਰ ਸਰਕਾਰ ਦੇ ਕੋਲੇ ਹੁੰਦਾ ਹੈ ਉਹ ਡਿਊਟੀ ਨਿਭਾ ਕੇ ਲੋਕਾਂ ਦੇ ਵਿੱਚ ਲਿਆਵਾਂਗੇ ਇਹ ਮੇਰਾ ਏਜੰਡਾ ਹੈ ਜੇ ਤੁਹਾਨੂੰ ਚੰਗਾ ਲੱਗਦਾ ਹੈ ਔਰ ਤੁਹਾਨੂੰ ਇਹ ਵੀ ਪਤਾ ਕਿ ਮੈਂ ਪਹਿਰਾ ਦੇਣ ਵਾਲਾ ਆ ਡਟ ਕੇ ਤੇ ਖੜ ਕੇ ਤੇ ਲੜ ਕੇ ਪਹਿਰਾ ਦੇਣ ਵਾਲਾ ਆ ਹਾਂਜੀ ਇਸ ਕਰਕੇ ਜਿਹੜਾ ਆ ਇਹ ਸਾਰੇ ਇਹ ਮੇਰੀ ਫਿਰ ਉਹੀ ਬੇਨਤੀ ਹੈ ਇਸ ਸਾਰੇ ਡੱਟ ਕੇ ਸਾਧਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ